ਮੰਦਾ ਹਾਲ ਆ ਵੀ ਪਾਣੀ ਨੇ ਲੋਕਾਂ ਦਾ ਮੰਦਾ ਹਾਲ ਕਰਤਾ ਵਾ।
ਅੱਠ ਵਜੇ ਜਦੋਂ ਆਏ ਤੇ ਇੱਥੇ ਪਾਣੀ ਨਹੀਂ ਸੀ, ਪਰ ਪੰਜ ਦਸ ਮਿੰਟ ਦੇ ਵਿੱਚ ਆ ਪੂਰੀ ਸੜਕ ਜਿਹੜੀ ਪਾਣੀ ਨਾਲ ਭਰ ਗਈ ਹੋਈ।
ਘੱਟੋ ਘੱਟ ਪੰਜਾਹ ਪਿੰਡ ਫਸੇ ਆ ਜੀ ਅੱਗੇ।
ਫਸੇ ਦੇ ਅਜਨਾਲੇ ਤੋਂ ਲੈ ਕੇ ਪਰਾਂ ਨੂੰ ਸਾਰੇ ਫਸੇ ਆ ਜੀ, ਕੋਈ ਵੀ ਨਹੀਂ ਬਚਿਆ।
ਪਿੰਡਾਂ ਤੋਂ ਨਿਕਲਦਾ ਹੋਇਆ ਪਾਣੀ ਹੁਣ ਸ਼ਹਿਰਾਂ ਤੱਕ ਪਹੁੰਚ ਰਿਹਾ ਹੈ। ਤਾਂ ਇਸ ਵੇਲੇ ਅਸੀਂ ਅਜਨਾਲਾ ਸ਼ਹਿਰ ਦੀ ਦਹਲੀਜ ਡਿਉੜੀ ਵਿਖੇ ਖੜੇ ਹਾਂ। ਤਾਂ ਪਾਣੀ ਇਸ ਵੇਲੇ ਇੰਨਾ ਕੁ ਵੱਧ ਚੁੱਕਾ ਹੈ ਕਿ ਇਹ ਸ਼ਹਿਰ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ। ਤੇ ਅਜਨਾਲਾ ਸ਼ਹਿਰ ਦੇ ਬਾਹਰ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦਾ ਬਹਾਵ ਕਿੰਨਾ ਤੇਜ਼ ਹੈ। ਦਰਅਸਲ ਪਾਣੀ ਇੱਥੇ ਇਕੱਠਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਇੱਥੇ ਇੱਥੇ ਰਸਤਾ ਖੋਲ੍ਹਿਆ ਗਿਆ ਤਾਂ ਕਿ ਪਾਣੀ ਨੂੰ ਇੱਥੋਂ ਦੀ ਬਾਹਰ ਕੱਢਿਆ ਜਾਵੇ। ਤਸਵੀਰਾਂ ਤੁਹਾਨੂੰ ਅਸੀਂ ਅਜਨਾਲਾ ਸ਼ਹਿਰ ਦੀਆਂ ਦਿਖਾ ਰਹੇ ਹਾਂ। ਤੇ ਅਕਸਰ ਪਹਿਲੇ ਪਿੰਡਾਂ 'ਚ ਪਾਣੀ ਸੀ, ਲੇਕਿਨ ਹੁਣ ਤਹਿਸੀਲ ਅਜਨਾਲਾ ਦੇ ਵਿੱਚ ਪਾਣੀ ਜਿਹੜਾ ਆਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇੱਥੇ ਇੱਕ ਬੰਨ ਪਾ ਕੇ ਇਸ ਬੰਨ ਨੂੰ ਤੋੜਿਆ ਗਿਆ ਤਾਂ ਕਿ ਇੱਕ ਦੀਵਾਰ ਸੀ, ਉਸ ਨੂੰ ਤੋੜਿਆ ਗਿਆ ਤਾਂ ਕਿ ਜਿਹੜਾ ਹੈ ਇਹਦੇ ਵਿੱਚ ਇਸ ਨੂੰ ਜਿਹੜਾ ਹੈ ਕਿ ਪਾਣੀ ਦੀ ਨਿਕਾਸੀ ਕੀਤੀ ਜਾਵੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅਜਨਾਲਾ ਸ਼ਹਿਰ ਦੀਆਂ। ਤਾਂ ਇਸ ਤੋਂ ਅੱਗੇ ਦਾ ਇਲਾਕਾ ਰਮਦਾਸ ਤੱਕ ਜਾਂਦਾ ਹੈ, ਲੇਕਿਨ ਫਿਲਹਾਲ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਸ ਨੂੰ ਤੋੜਿਆ ਗਿਆ ਹੈ। ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਅਧਿਕਾਰੀ ਵੀ ਮੌਕੇ ਤੇ ਮੋਨੀਟਰ ਕਰ ਰਹੇ ਨੇ ਔਰ ਖੇਤਾਂ ਦੇ ਹਾਲਾਤ ਕੁਝ ਇਸ ਤਰ੍ਹਾਂ ਨੇ ਕਿ ਸ਼ਹਿਰ ਦੇ ਬਿਲਕੁਲ ਨਾਲ ਜਿਹੜੇ ਖੇਤ ਸੀ ਉਹ ਇਸ ਵੇਲੇ ਤਬਾਹ ਹੁੰਦੇ ਨਜ਼ਰ ਆ ਰਹੇ ਨੇ। ਤੇ ਮਾਲ ਡੰਗਰ ਦੀ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਸਾਹਮਣੇ ਆ ਰਹੀ ਹੈ। ਤਾਂ ਇਸ ਵੇਲੇ ਸਾਡੇ ਨਾਲ ਏਡੀਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਕਹਿਣਾ ਉਹਨਾਂ ਦਾ। ਤਾਂ ਤੁਸੀਂ ਵੇਖੋ, ਅਧਿਕਾਰੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ। ਜਦੋਂ ਉਹਨਾਂ ਨੂੰ ਰੋਕਿਆ ਗਿਆ ਕਿ ਤੁਸੀਂ ਕੁਝ ਗੱਲ ਦੱਸੋ, ਲੇਕਿਨ ਉਹਨਾਂ ਵੱਲੋਂ ਸਾਫ਼ ਤੌਰ ਤੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ ਇਹ ਹਾਲਾਤ ਪ੍ਰਸ਼ਾਸਨ ਹੈ। ਤਾਂ ਤੁਸੀਂ ਵੇਖੋ ਕਿ ਅਜਨਾਲਾ ਸ਼ਹਿਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਵੱਧਾ। ਭਾਜੀ, ਕੀ
ਬੜਾ ਮਾੜਾ ਹਾਲ ਹੋਇਆ ਪਾਣੀ ਦਾ, ਬਹੁਤ ਮਾੜਾ ਹਾਲ ਹੋਇਆ ਇੱਧਰ।
ਹੂੰ
ਮੀਡੀਆ ਵਾਲੇ।
ਤਾਂ ਬਿਲਕੁਲ ਭਾਜੀ, ਕੀ ਹਾਲਾਤ ਨੇ ਇੱਥੇ ਇਸ ਵੇਲੇ?
ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਭਾਈ ਸਾਹਿਬ ਜੀ, ਕੋਈ ਪੁੱਛਣ ਗਿੱਛਣ ਵਾਲਾ ਨਹੀਂ। ਇੰਨਾ ਮੰਦਾ ਹਾਲ ਆ ਵੀ ਪਾਣੀ ਨੇ ਲੋਕਾਂ ਦਾ ਮੰਦਾ ਹਾਲ ਕਰਤਾ ਵਾ, ਬਹੁਤ ਜ਼ਿਆਦਾ ਮੰਦਾ ਹਾਲ ਆ।
ਫਸਲਾਂ ਸਾਰੀਆਂ ਡੁੱਬ ਚੁੱਕੀਆਂ ਨੇ, ਬੱਚਿਆਂ ਦਾ ਬਹੁਤ
ਹਾਂਜੀ,
ਤੇ ਇਹ ਸ਼ਹਿਰ 'ਚ ਪਾਣੀ ਆ ਗਿਆ।
ਮਾੜਾ ਹਾਲ ਆ।
ਅਜਨਾਲੇ ਸ਼ਹਿਰ 'ਚ ਪਾਣੀ ਆ ਗਿਆ, ਅਲੱਗ ਅਲੱਗ ਚਾਰ ਚੁਫੇਰੇ ਪਾਣੀ ਆ ਜੀ ਨਾਲੇ ਦੇ ਪਾਣੀ ਬਹੁਤ ਜ਼ਿਆਦਾ।
ਹਾਂਜੀ, ਚਾਰ ਚੁਫੇਰਾ ਘੇਰਿਆ ਪਾਣੀ ਨੇ ਜੀ, ਬਹੁਤ ਮਾੜੇ ਹਾਲਾਤ ਨੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਹ ਸਾਫ਼ ਜਨਤਾ ਕਹਿ ਰਹੀ ਹੈ ਕਿ ਹਾਲਾਤ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਤਾਂ ਲੋਕ ਜਿਹੜੇ ਆਪਣੇ ਕੰਮਕਾਜ ਤੇ ਜਾ ਰਹੇ ਨੇ, ਉਹਨਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਸ਼ਹਿਰ ਦੇ ਵਿੱਚ ਤੁਸੀਂ ਵੇਖੋ ਕਿ ਇਹ ਜਗ੍ਹਾ ਇਸ ਕਰਕੇ ਤੋੜੀ ਗਈ ਹੈ ਕਿ ਪਾਣੀ ਨੂੰ ਸ਼ਹਿਰ 'ਚ ਜਾਣ ਤੋਂ ਬਚਾਇਆ ਜਾ ਸਕੇ। ਤਾਂ ਇਸ ਵੇਲੇ ਸਾਡੇ ਨਾਲ ਕੁਝ ਸਥਾਨਕ ਲੋਕ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਕਿ ਇਹ ਪਾਣੀ ਜਿਹੜਾ ਹੈ ਇੱਥੇ ਇਸ ਦਾ ਨਿਕਾਸੂ ਕਿਵੇਂ ਕੀਤਾ ਗਿਆ, ਕਿਵੇਂ ਇਸ ਪਾਣੀ ਨੂੰ ਇੱਥੋਂ ਕੱਢਿਆ ਜਾ ਰਿਹਾ। ਭਾਜੀ, ਕੀ ਇੱਥੇ ਇਹ ਇਹ ਕੀ ਹੈ, ਇਹ ਮਤਲਬ ਇਹ ਸਿਸਟਮ ਕੀ ਹੈ?
ਸਰ, ਜਿੱਦਾਂ ਕਿ ਅਸੀਂ ਸਵੇਰੇ ਅੱਠ ਵਜੇ ਜਦੋਂ ਆਏ ਤੇ ਇੱਥੇ ਪਾਣੀ ਨਹੀਂ ਸੀ, ਪਰ ਪੰਜ ਦਸ ਮਿੰਟ ਦੇ ਵਿੱਚ ਆ ਪੂਰੀ ਸੜਕ ਜਿਹੜੀ ਪਾਣੀ ਨਾਲ ਭਰ ਗਈ ਹੋਈ।
ਹੂੰ
ਪਹਿਲਾਂ ਤਾਂ ਕਈਆਂ ਦੇ ਨਾਲ ਲੈ ਕੇ ਥੋੜਾ ਜਿਹਾ ਪਾਣੀ ਵੱਢਿਆ ਇਹ ਇਸ ਸਾਈਡ ਨੂੰ ਕਿ ਪਾਣੀ ਨਿਕਲ ਸਕੇ।
ਹੂੰ
ਜੇ ਉਹ ਵੀ ਨਾ ਵੱਢਿਆ ਜਾਂਦਾ ਤਾਂ ਦੁਕਾਨਾਂ ਦੇ ਅੰਦਰ ਪਾਣੀ ਐਂਟਰ ਹੋਣ ਨੂੰ ਤਿਆਰ ਸੀ ਪੂਰੀ ਤਰ੍ਹਾਂ।
ਅੱਛਾ, ਦੁਕਾਨਾਂ ਜਿਹੜੀਆਂ ਦੁਕਾਨਾਂ ਦੇ ਅੰਦਰ ਚੱਲ ਜਾਣਾ ਸੀ।
ਹਾਂਜੀ, ਦੁਕਾਨਾਂ ਦੇ ਅੰਦਰ ਪਾਣੀ ਜਾਣ ਦੇ ਨਾਲ ਦੁਕਾਨਾਂ ਦਾ ਨੁਕਸਾਨ ਹੋਣਾ ਸੀ, ਪਰ ਹੁਣ ਜਿਹੜਾ ਪਾਣੀ ਵੱਢਿਆ ਗਿਆ ਉਹਦੇ ਨਾਲ ਵੀ ਆਹ ਪਹਿਲੀਆਂ ਤਿੰਨ ਦੁਕਾਨਾਂ ਦਾ ਪੂਰਾ ਪੂਰੀ ਤਰ੍ਹਾਂ ਨਾਲ ਨੁਕਸਾਨ ਹੋ ਸਕਦਾ।
ਹੂੰ
ਪਰ ਸਰਕਾਰ ਨੂੰ ਵੀ ਚਾਹੀਦਾ ਕਿ ਕੋਈ ਹੱਲ ਕਰਕੇ ਪਾਣੀ ਹੋਰ ਕਿਸੇ ਪਾਸੇ ਨੂੰ ਕੀਤਾ ਜਾਵੇ ਤਾਂ ਜੋ ਸ਼ਹਿਰ ਦੇ ਵਿੱਚ ਨਾ ਵੜੇ ਤੇ ਦੁਕਾਨਾਂ ਦਾ ਬਚਾਅ ਵੀ ਹੋ ਸਕੇ,
ਹੂੰ
ਵੀ ਦਾ ਪ੍ਰਬੰਧ ਕਰਕੇ ਸਵੇਰ ਦੀਆਂ ਜਿੰਨੀਆਂ ਪੁਲੀਆਂ ਗੱਗੋਮਾਲ ਤੋਂ ਰਾਹ 'ਚ ਸੀਗੀਆਂ ਰੋਡ ਕ੍ਰਾਸ ਦੀਆਂ, ਸਾਰੀਆਂ ਪੁਲੀਆਂ ਨੂੰ ਰਿਲੀਜ਼ ਕਰਾ ਦਿੱਤਾ ਗਿਆ ਵਾ।
ਹੂੰ ਹੂੰ ਹੂੰ
ਹੁਣ ਉਸ ਤੋਂ ਬਾਅਦ ਪਾਣੀ ਜਿਹੜਾ ਵਾ ਉਹ ਗਾਂਹ ਬਾਕੀ ਪੁਲੀਆਂ ਰਿਲੀਜ਼ ਕਰਾ ਕੇ ਤੇ ਨੀਵੇਂ ਬੰਨਿਆਂ ਨੂੰ ਜਾ ਰਿਹਾ ਵਾ।
ਹੂੰ
ਸ਼ਹਿਰ 'ਚ ਅਜਨਾਲੇ 'ਚ ਪਾਣੀ ਜਿਹੜਾ ਵਾ ਉਹ ਵੜਨ ਤੋਂ ਅਸੀਂ ਰੋਕਤਾ ਵਾ।
ਤੇ ਜੇ ਪਾਣੀ ਵਧਿਆ ਤੇ ਖਤਰਾ ਵੱਧ ਸਕਦਾ।
ਬਿਲਕੁਲ ਵੱਧ ਸਕਦਾ ਜੀ, ਬਿਲਕੁਲ। ਅਸੀਂ ਇਸੇ ਕਰਕੇ ਲੋਕਾਂ ਨੂੰ ਕਹਿੰਦੇ ਆ ਵੀ ਇਦਾਂ ਤਮਾਸ਼ਾ ਨਾ ਦੇਖੋ, ਆਪੋ ਆਪਣੇ ਘਰਾਂ 'ਚ ਜਾਓ ਤੇ ਬਰਾਏ ਮਿਹਰਬਾਨੀ ਸਾਡਾ ਸਾਥ ਜ਼ਰੂਰ ਦਿਓ, ਪਰ ਸਾਥ ਦੇਣ ਵਾਸਤੇ ਸਿਆਣੇ ਤੋਂ ਸਿਆਣੇ ਬੰਦੇ ਆਉਣ ਵਾਲੇ, ਬੱਚੇ ਆਉਂਦੇ ਆ, ਬੱਚਿਆਂ ਦਾ ਕੋਈ ਨੁਕਸਾਨ ਨਾ ਹੋਵੇ।
ਤਾਂ ਬਿਲਕੁਲ।
ਕਿਉਂਕਿ ਹੁਣ ਆ ਵੀ ਸਿਰਫ ਹਾਂਜੀ ਇੱਥੇ ਦੁਕਾਨਾਂ ਇਸ ਸਾਰੇ ਤੇ ਬੈਕ ਸਾਈਡ ਤੇ ਖੇਤ ਨੇ ਸਾਰੇ ਦੁਕਾਨਾਂ ਦੇ।
ਇੱਥੇ ਕੀ ਸੀ ਪਹਿਲੇ? ਹਾਂ, ਇੱਥੇ ਤੋੜਿਆ ਗਿਆ ਇਹਦੇ ਨਾਲ।
ਹਾਂਜੀ, ਹੁਣ ਪਾਣੀ ਕੱਢਣ ਵਾਸਤੇ ਤੋੜਿਆ ਗਿਆ ਜੀ।
ਅੱਛਾ, ਤਾਂ ਬਿਲਕੁਲ ਤੁਸੀਂ ਵੇਖੋ ਕਿ ਬਿਲਕੁਲ ਦਹਲੀਜ਼, ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਅਜਨਾਲਾ ਸ਼ਹਿਰ ਦੀ ਦਹਲੀਜ਼ ਹੈ, ਤਾਂ ਇਹ ਪਾਣੀ ਦਾ ਬਹਾਵ ਤੁਸੀਂ ਵੇਖ ਸਕਦੇ ਹੋ।
ਹਾਂਜੀ।
ਐਦਾਂ ਬਹਾਵ ਤੁਸੀਂ ਵੱਡੀ ਵੱਡੀ ਨਹਿਰਾਂ 'ਚ ਵੇਖਿਆ ਹੋਵੇਗਾ, ਲੇਕਿਨ ਇਸ ਵੇਲੇ ਇਹ ਬਹਾਵ ਇਸ ਵੇਲੇ ਤੁਹਾਨੂੰ ਅਜਨਾਲਾ ਸ਼ਹਿਰ ਦੇ ਬਾਹਰ ਨਜ਼ਰ ਆ ਰਿਹਾ ਹੈ। ਤਾਂ ਬਿਲਕੁਲ ਮਹਿਜ ਦੋ ਸੌ ਮੀਟਰ ਦੀ ਦੂਰੀ ਦੇ ਉੱਤੇ ਅਜਨਾਲਾ ਸ਼ਹਿਰ ਹੈ। ਸਾਹਮਣੇ ਇਹ ਤੁਸੀਂ ਦੇਖੋ, ਇਹ ਜਰਾ ਪਾਣੀ ਦਾ ਬਹਾਵ ਹੈ ਤੇ ਇਸ ਦੇ ਬਿਲਕੁਲ ਸਾਹਮਣੇ ਜਿਹੜੇ ਖੇਤ ਦੇਖ ਰਹੇ ਹੋ ਤੇ ਇੱਥੋਂ ਦੀ ਅਜਨਾਲਾ ਸ਼ਹਿਰ ਦੀ ਸ਼ੁਰੂਆਤ ਹੁੰਦੀ ਹੈ। ਤਾਂ ਇਸ ਵੇਲੇ ਹਾਲਾਤ ਕੁਝ ਇਸ ਤਰ੍ਹਾਂ ਨੇ ਕਿ ਪਲ ਪਲ ਪਾਣੀ ਜਿਹੜਾ ਹੈ ਲਗਾਤਾਰ ਵੱਧ ਰਿਹਾ ਹੈ। ਤੇ ਰਾਤ ਨੂੰ ਇਹ ਪਾਣੀ ਨਹੀਂ ਸੀ, ਲੇਕਿਨ ਮਹਿਜ ਕੁਝ ਹੀ ਸਮੇਂ ਦੇ ਬਾਅਦ ਇੱਥੇ ਪਾਣੀ ਦਾ ਬਹਾਵ ਤੇਜ਼ ਹੋ ਗਿਆ ਔਰ ਉਸ ਤੋਂ ਬਾਅਦ ਤੇਜ਼ ਹੋਣ ਦੇ ਨਾਲ ਇਸ ਵੇਲੇ ਅਜਨਾਲਾ ਸ਼ਹਿਰ ਦੇ ਵਿੱਚ ਬਾੜ੍ਹ ਦਾ ਖਤਰਾ ਮੰਡਰਾਇਆ ਹੋਇਆ ਹੈ, ਕਿਉਂਕਿ ਹਜ਼ਾਰਾਂ ਦੁਕਾਨਾਂ ਇਹਦੇ ਅੰਦਰ ਨੇ, ਬਹੁਤ ਸਾਰੇ ਲੋਕ ਰਹਿੰਦੇ ਨੇ ਔਰ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਪਾਣੀ ਦਾ ਆਉਣ ਦਾ ਜਿਹੜਾ ਖਤਰਾ ਹੈ ਉਹ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਾਰ-ਬਾਰ। ਤੁਸੀਂ ਵੇਖੋ ਕਿ ਜਿੱਥੇ ਸੇਵਾਦਾਰ ਨੇ, ਇਹ ਨੌਜਵਾਨ ਮੁੰਡੇ ਪਿੰਡਾਂ 'ਚ ਜਾ ਕੇ ਸੇਵਾ ਕਰ ਰਹੇ ਨੇ, ਤਾਂ ਇਹਨਾਂ ਦੀ ਸੇਵਾ ਨੂੰ ਵੀ ਸਲਾਮ ਹੈ। ਤੁਸੀਂ ਵੇਖੋ ਕਿਵੇਂ ਇਕੱਠੇ ਹੋ ਕੇ ਸ਼ਹਿਰ ਜਾਂਦੇ ਨੇ, ਸ਼ਹਿਰੋਂ ਰਾਸ਼ਨ ਲੈ ਕੇ ਆਉਂਦੇ ਨੇ, ਤਾਂ ਰਾਸ਼ਨ ਲਿਆ ਕੇ ਉਸ ਤੋਂ ਬਾਅਦ ਜਿਹੜਾ ਹੈ ਇੱਥੇ ਜਿਹੜਾ ਆਉਂਦੇ ਨੇ ਤੇ ਉਸ ਤੋਂ ਬਾਅਦ ਜਕਾਰੇ ਛੱਡ ਕੇ ਜਿਹੜਾ ਹੈ। ਤਾਂ ਨੌਜਵਾਨ ਵੀਰ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੱਧਰ ਚੱਲੇ ਜੇ?
ਸਮਾਨ ਆ, ਦਿਆਲ ਭੱਟੀ ਚੱਲੇ ਆ, ਸਮਾਨ ਆ, ਚਾਰ ਆ ਵਿੱਚ ਕੁਝ ਪਸ਼ੂਆਂ ਵਾਸਤੇ ਚਾਰਾ, ਪਾਣੀ ਆ, ਬ੍ਰੈਡ ਆ, ਬਿਸਕੁਟ ਆ, ਕੁਛ ਇਦਾਂ ਦਾ ਜੋ ਮੁਸੀਬਤ ਚ ਆ ਲੋਕ।
ਉੱਥੇ ਚੱਲ ਜਾਂਦਾ ਜੀ ਟਰੈਕਟਰ?
ਜਾਊਗਾ ਜੀ, ਜਿੱਥੋਂ ਤੱਕ ਕੋਸ਼ਿਸ਼ ਕਰਾਂਗੇ, ਜਿੱਥੋਂ ਤੱਕ ਟਰੈਕਟਰ ਜਾਊਗਾ ਉੱਥੋਂ ਤੱਕ ਲੈ ਕੇ ਜਾਵਾਂਗੇ।
ਕਿੰਨੇ ਕੁ ਲੋਕ ਫਸੇ ਨਹੀਂ? ਕਿਉਂਕਿ ਅੱਜ ਤੇ ਦਸ ਕਿਲੋਮੀਟਰ ਵੱਧ ਗਿਆ ਪਾਣੀ।
ਕਾਫੀ ਕਾ- ਸੁਣਨ ਚ ਆਉਣ ਡਿਆ ਵਾ ਕਿ ਲੋਕ ਕਾਫੀ ਘਰਾਂ ਦੇ ਵਿੱਚ ਫਸੇ ਪਏ ਆ।
ਪੰਜਾਹ ਪਿੰਡ ਫਸਿਆ ਜੀ, ਘੱਟੋ ਘੱਟ ਪੰਜਾਹ ਪਿੰਡ ਫਸਿਆ ਜੀ ਅੱਗੇ।
ਫਸੇ ਦੇ ਅਜਨਾਲੇ ਤੋਂ ਲੈ ਕੇ ਪਰਾਂ ਨੂੰ ਸਾਰੇ ਫਸੇ ਆ ਜੀ, ਕੋਈ ਵੀ ਨਹੀਂ ਬਚਿਆ।
ਕੋਈ ਨਹੀਂ ਬਚਿਆ, ਸਭ ਤੋਂ ਦੇ ਹਾਲਾਤ ਦੇਖਣ ਡਏ, ਨਾਲੇ ਤੋਂ ਲੈ ਕੇ ਤੇ ਆਉਣ ਨੂੰ ਸਭ ਫਸੇ ਹੀ ਆ।
ਉੱਥੇ ਸ਼ਹਿਰਾਂ 'ਚ ਵੀ ਪਾਣੀ ਆ ਗਿਆ।
ਸ਼ਹਿਰਾਂ 'ਚ ਆ, ਸ਼ਹਿਰ 'ਚ ਹੀ ਆ ਜੀ, ਆ ਸ਼ਹਿਰ 'ਚ ਹੀ, ਸ਼ਹਿਰਾਂ 'ਚ ਆ, ਸ਼ਹਿ- ਨਾਲੇ ਸ਼ਹਿਰ 'ਚ ਆ ਗਿਆ, ਪਿੱਛੇ ਸਾਰੇ 'ਚ ਆ ਗਿਆ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅਜਨਾਲੇ ਸ਼ਹਿਰ 'ਚ ਵੀ ਪਾਣੀ ਇਸ ਵੇਲੇ ਆਂਦਾ ਨਜ਼ਰ ਆ ਰਿਹਾ ਹੈ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਦੱਸਿਆ ਕਿ ਇੱਥੇ ਪਾੜ ਪਾ ਕੇ ਪਾਣੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ, ਤਾਂ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿਸ ਤਰੀਕੇ ਦੇ ਨਾਲ ਇੱਥੇ ਅ, ਜਿਹੜਾ ਅਜਨਾਲਾ ਸ਼ਹਿਰ ਦੇ ਵਿੱਚ ਪਾਣੀ ਵੜਦਾ ਸੀ, ਲੇਕਿਨ ਉਸ ਨੂੰ ਫਿਲਹਾਲ ਟੈਂਪਰੇਰੀ ਤੌਰ ਤੇ ਰੋਕਿਆ ਗਿਆ ਹੈ, ਪਰ ਇਹ ਹੱਲ ਨਹੀਂ ਹੈ। ਪਾਣੀ ਬਹੁਤ ਜ਼ਿਆਦਾ ਹੈ, ਨੁਕਸਾਨ ਦਾ ਆਲਮ ਬਹੁਤ ਜ਼ਿਆਦਾ ਹੈ। ਤਾਂ ਫਿਲਹਾਲ ਲੋੜ ਹੈ ਕਿ ਸਭ ਲੋਕ ਇਕੱਠੇ ਹੋ ਕੇ ਇਸ ਆਪਦਾ ਤੋਂ ਅ, ਬਚਾਅ ਕਰੀਏ ਔਰ ਆਪਣੇ ਆਪ ਨੂੰ ਸੁਰੱਖਿਅਤ ਕਰੀਏ, ਆਪਣੇ ਮਾਲ ਡੰਗਰ ਨੂੰ ਸੁਰੱਖਿਅਤ ਕਰੀਏ। ਤਾਂ ਫਿਲਹਾਲ ਪਾਣੀ ਲਗਾਤਾਰ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ ਔਰ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ, ਆਉਣ ਵਾਲੇ ਸਮੇਂ 'ਚ ਬਰਸਾਤ ਹੋਏਗੀ, ਤਾਂ ਬਰਸਾਤ ਅਗਰ ਹੁੰਦੀ ਹੈ ਤਾਂ ਮੁਸ਼ਕਲਾਂ ਵੱਧ ਸਕਦੀਆਂ ਨੇ। ਜ਼ਰੂਰਤ ਹੈ ਕਿ ਜ਼ਮੀਨੀ ਪੱਧਰ ਤੇ ਕੰਮ ਕੀਤਾ ਜਾਵੇ ਤਾਂ ਕਿ ਇਸ ਆਪਦਾ ਤੋਂ ਬਚਿਆ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.